ਕੇਂਦਰ ਸਰਕਾਰ ਦੇ ਬਜਟ ਨੂੰ ਆਮ ਆਦਮੀ ਪਾਰਟੀ ਸਮੇਤ ਸਾਰੀਆਂ ਵਿਰੋਧੀ ਧਿਰਾਂ ਪੰਜਾਬ ਦੇ ਹੱਕਾਂ ਤੇ ਡਾਕਾ ਦੱਸ ਕੇ ਭੰਡ ਰਹੀਆਂ ਨੇ। ਇੱਧਰ ਬੀਜੇਪੀ ਨੇ ਕਰਾਰਾ ਜਵਾਬ ਦੇਣ ਦੇ ਲਈ ਆਪਣੇ ਵੱਡੇ ਚਿਹਰੇ ਮੈਦਾਨ 'ਚ ਉਤਾਰ ਦਿੱਤੇ ਨੇ। ਅੱਜ ਬਟਾਲਾ 'ਚ ਬੀਜੇਪੀ ਦੇ ਸਾਬਕਾ ਰਾਜ ਸਭਾ ਮੈਂਬਰ Shwait Malik ਦੇ ਪਹੁੰਚਣ ਤੇ ਬੀਜੇਪੀ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਸਾਥੀਆਂ ਸਮੇਤ ਕੀਤਾ ਨਿੱਘਾ ਸਵਾਗਤ। ਸਾਬਕਾ ਐਮਐਲਏ ਅਸ਼ਵਨੀ ਸੇਖੜੀ, ਸਾਬਕਾ ਐਮਐਲਏ ਬਲਵਿੰਦਰ ਸਿੰਘ ਲਾਡੀ, ਸਟੇਟ ਦੇ ਕਾਰਜਕਾਰੀ ਮੈਂਬਰ ਰਕੇਸ਼ ਭਾਟੀਆ ਤੇ ਹੋਰ ਬੀਜੇਪੀ ਨੇਤਾਵਾਂ ਵੱਲੋਂ Shwait Malik ਦਾ ਸਨਮਾਨ ਕੀਤਾ ਗਿਆ। ਆਓ ਸੁਣਦੇ ਹਾਂ Shwait Malik ਜੀ ਪੰਜਾਬ ਤੇ ਬਟਾਲਾ ਲਈ ਬਜਟ 'ਚ ਕੀ ਲੈ ਕੇ ਆਏ ਨੇ।
ਉਹ ਇੱਕ ਫੇਰ ਸ਼ੜਯੰਤਰ ਪਾਕਿਸਤਾਨ ਨੇ ਕੀਤਾ ਹੈ ਕਿ ਕਿਸੇ ਤਰ੍ਹਾਂ ਭਾਈਚਾਰੇ ਨੂੰ ਲੜਾਇਆ ਜਾਏ, ਹਿੰਦੂ ਬਹੁਲ ਏਰੀਆ ਜਿਹੜੇ ਨੇ ਇਹ ਜੰਮੂ ਦੇ, ਪਰ ਮੂੰਹ ਤੋੜ ਜਵਾਬ ਦੇਣ ਲਈ ਭਾਰਤੀ ਸੈਨਾ ਨੇ ਜੰਗਲ ਘੇਰ ਲਏ ਨੇ। ਅੱਜ ਉਹ ਜਿਹੜਾ ਐਲੀਮੀਨੇਸ਼ਨ ਦਾ ਪ੍ਰੋਸੈਸ ਸੀ, ਜਿਹਦੇ ਵਿੱਚ ਕਿ ਐਲੀਮੀਨੇਸ਼ਨ ਕੀਤੀ ਗਈ ਸਾਰੇ ਟੈਰਰਿਸਟ। ਅੱਜ ਸ਼੍ਰੀਨਗਰ ਮੈਂ ਗਿਆ, ਸਾਰੇ ਸਾਂਸਦ ਗਏ, ਇਹ ਬੜਾ ਖੱਪ ਪਾਉਂਦੇ ਸੀ ਵਿਪਕਸ਼ੀ ਸਾਂਸਦ, ਮੈਂ ਵੀ ਉਹ ਸ਼ਿਸ਼ਟਮੰਡਲ ਦਾ ਹਿੱਸਾ ਸੀ। ਬੋਲਤੀ ਬੰਦ ਹੋ ਗਈ ਉੱਥੇ ਜਾ ਕੇ ਜਦੋਂ ਲਾਲ ਚੌਂਕ ਦੇ ਉੱਤੇ ਤਿਰੰਗਾ ਲਹਿਰਾ ਰਿਹਾ ਸੀ, ਜਦੋਂ ਡਲ ਲੇਕ ਦੇ ਉੱਤੇ ਐ ਜਾਮ ਲੱਗੇ ਹੋਏ ਸੀ। ਮੇਰੇ ਨਾਲ ਸਾਰੀ ਸਾਂਸਦ ਨੇ ਮਜ਼ਾਕ ਕੀਤਾ ਕਿ ਹੁਣ ਬੋਲੋ, ਬੋਲਤੀ ਬੰਦ ਹੋ ਗਈ, ਪਾਰਲੀਮੈਂਟ 'ਚ ਬੋਲ ਨਹੀਂ ਸਕੇ ਬਾਅਦ ਵਿੱਚ ਆ ਕੇ।
ਮਲਿਕ ਸਾਹਿਬ,
ਅੱਜ ਮੈਕਸਿਮਮ ਟੂਰਿਸਟ ਸ਼੍ਰੀਨਗਰ ਹੀ ਜਾ ਰਿਹਾ, ਅੱਜ ਮੈਕਸਿਮਮ ਡਿਵੈਲਪਮੈਂਟ ਸ਼੍ਰੀਨਗਰ ਹੀ ਹੋ ਰਹੀ ਹੈ। ਅੱਜ ਸ਼੍ਰੀਨਗਰ ਭਾਰਤ ਦਾ ਅਭਿੰਨ ਅੰਗ ਬਣਿਆ ਹੈ। ਅੱਜ ਜੰਮੂ ਤੋਂ ਸ਼੍ਰੀਨਗਰ ਤੱਕ ਰੇਲਵੇ ਕਨੈਕਟੀਵਿਟੀ ਹੋ ਰਹੀ ਹੈ। ਅੱਜ ਹਰ ਸੁਵਿਧਾ ਜਿੱਥੋਂ ਸ਼੍ਰੀਨਗਰ ਜੰਮੂ ਕਸ਼ਮੀਰ ਦੇ ਲੋਕ, ਲੇਹ ਲਦਾਖ ਦੇ ਲੋਕ ਵੰਚਿਤ ਸੀ, ਹਰ ਸੁਵਿਧਾ ਭਾਰਤ ਸਰਕਾਰ ਦੀ ਉਹਨਾਂ ਨੂੰ ਮਿਲ ਰਹੀ ਹੈ। ਉਹਦਾ ਕੌਣ ਦੇਣ ਵਾਲਾ ਹੈ? ਮੋਦੀ ਜੀ ਨੇ। ਇਹ ਛੁੱਟਪੁੱਟ ਘਟਨਾਵਾਂ ਸਰਕਾਰ ਦੇ ਪ੍ਰਤੀ ਅੱਜ ਜੋ ਹੈ ਛਿਟਪੁੱਟ ਘਟਨਾਵਾਂ ਨੇ, ਇਹ ਸ਼ੜਯੰਤਰ ਹੈ। ਇਹ ਜਿਹੜੇ ਵਿਦੇਸ਼ੀ ਮੈਨੂੰ ਮੇਰੀ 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 ਮੈਂ ਕਿਹਾ ਮੈਨੂੰ ਜਵਾਬ ਦੇਣ ਦਿਓ ਨਾ ਜੀ।
ਜਿਹੜੇ ਜਵਾਨ ਮਰਦੇ ਤੁਹਾਨੂੰ ਛਿਟਪੁੱਟ ਘਟਨਾਵਾਂ ਲੱਗਦੀਆਂ ਜੀ? ਉਹ ਜਿਹੜੇ ਜਵਾਨ ਸ਼ਹੀਦ ਹੋ ਰਹੇ, ਛਿਟਪੁੱਟ ਘਟਨਾਵਾਂ ਨੇ ਜੀ ਉਹ? ਨਹੀਂ, ਤੁਸੀਂ ਛਿਟਪੁੱਟ ਘਟਨਾਵਾਂ ਦੀ ਉਹਨੂੰ ਪਹਿਲਾਂ ਕਲੈਰੀਫਾਈ ਕਰ ਲਈਏ ਆਪਾਂ।
ਨਹੀਂ, ਮੈਨੂੰ ਜਵਾਬ ਦੇਣ ਦਿਓ, ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇਣ ਦੇ ਰਹੇ।
ਛਿਟਪੁੱਟ ਘਟਨਾਵਾਂ ਨੂੰ ਤੁਸੀਂ ਛਿਟਪੁੱਟ ਘਟਨਾਵਾਂ ਨੂੰ
ਹੁਣ ਮੈਨੂੰ ਜਵਾਬ ਦੇਣ ਦਿਓ।
ਮਲਿਕ ਜੀ, ਮਲਿਕ ਜੀ, ਪਲੀਜ਼ ਪਲੀਜ਼,
ਕਲੈਰੀਫਾਈ ਕਰ ਦਿਓ ਜੀ।
ਹਾਂ
ਤੁਸੀਂ ਕਹਿ ਰਹੇ ਹੋ ਤੁਸੀਂ ਨੌਜਵਾਨ ਮਰੇ ਨੇ ਫੌਜ ਦੇ,
ਛਿਟਪੁੱਟ ਘਟਨਾਵਾਂ ਨੂੰ ਕਲੈਰੀਫਾਈ ਕਰ ਦਿਓ।
ਜੀ।
ਤੁਸੀਂ ਉਹਨਾਂ ਨੂੰ ਛਿਟਪੁੱਟ ਘਟਨਾਵਾਂ ਕਿਹਾ,
ਨਹੀਂ, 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 ਨਹੀਂ,
ਛਿਟਪੁੱਟ ਤੁਸੀਂ ਹੁਣੇ ਕਿਹਾ,
ਬੀਜੇਪੀ ਛਿਟਪੁੱਟ ਘਟਨਾਵਾਂ ਕਹਿ ਰਹੀ ਹੈ,
ਨਹੀਂ, ਦੇਖੋ, ਮੇਰੀ ਸੁਣੋ,
ਤੁਸੀਂ ਜਵਾਨ ਸ਼ਹੀਦਾਂ ਨੂੰ
ਛਿਟਪੁੱਟ ਘਟਨਾਵਾਂ ਕਿਹਾ, ਅਪਮਾਨ ਕਰ ਰਹੇ ਤੁਸੀਂ ਫੌਜੀਆਂ ਦਾ।
ਮੇਰੀ ਸੁਣੋ, ਅਸੀਂ let's not divert the topic.
ਛਿਟਪੁੱਟ ਘਟਨਾਵਾਂ ਗਿਣਦੇ ਹੋ?
ਐਸਾ ਹੈ ਕਿ ਅੱਜ ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਆਤੰਕਵਾਦੀਆਂ ਦਾ ਵਿਨਾਸ਼ ਕਰ ਰਹੇ ਨੇ। ਅੱਜ ਇਹ ਜਿਹੜੇ ਸ਼ੜਯੰਤਰ ਨੇ ਪਾਕਿਸਤਾਨ ਦੇ, ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ, ਲਗਾਤਾਰ ਦਿੱਤਾ ਜਾ ਰਿਹਾ ਹੈ। ਪੰਜਾਬ ਵਿੱਚ ਵੀ ਪਾਕਿਸਤਾਨ ਨੇ ਇਹ ਪ੍ਰਯਾਸ ਕੀਤਾ ਸੀ, ਪੰਜਾਬ 'ਚੋਂ ਆਤੰਕਵਾਦ ਅੱਜ ਖਤਮ ਹੋਇਆ ਹੈ, ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ। ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਆਤੰਕਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧ ਹਾਂ, ਅੰਤ ਤੱਕ ਇਹ ਆਤੰਕਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨਿਕ ਜਵਾਨ ਜਿਹੜੇ ਨੇ ਉਹਨਾਂ ਨੂੰ ਮੈਂ ਨਮਨ ਕਰਦਾ। ਯੂਕਰੇਨ ਵਿੱਚ ਜਿੰਨੇ ਵਿਦਿਆਰਥੀ ਸੀ, ਇਹ ਮੋਦੀ ਸਰਕਾਰ ਦੀ ਉਪਲਬਧੀ ਹੈ ਕਿ ਰਸ਼ੀਆ ਦੇ ਰਾਸ਼ਟਰਪਤੀ ਨੂੰ, ਪੁਤਿਨ ਜੀ ਨੂੰ ਕਨਵਿੰਸ ਕੀਤਾ ਮੋਦੀ ਜੀ ਨੇ ਕਿ ਯੁੱਧ ਵਿਰਾਮ ਕੀਤਾ ਜਾਏ। ਇਤਿਹਾਸ ਦੇਖੋ ਉਸ ਬੱਬਰ ਸ਼ੇਰ ਪ੍ਰਧਾਨ ਮੰਤਰੀ ਮੋਦੀ ਜੀ ਦਾ ਕਿ ਪੁਤਿਨ ਹੋਰਾਂ ਨੇ ਕਿਹਾ ਕਿ ਮੈਂ ਯੁੱਧ ਰੋਕਤਾ ਇੰਨੇ ਘੰਟਿਆਂ ਲਈ, ਤੁਸੀਂ ਆਰਾਮ ਦੇ ਨਾਲ। ਉਹ ਬੱਚੇ ਜਿਹੜੇ ਯੂਕਰੇਨ ਵਿੱਚ ਮੈਡੀਕਲ ਕਾਲਜਸ ਵਿੱਚ, ਇੰਜੀਨੀਅਰਿੰਗ ਕਾਲਜਸ ਵਿੱਚ ਫਸੇ ਹੋਏ ਸੀ, ਉਹ ਬੱਚੇ ਵਾਪਸ ਲੈ ਕੇ ਆਏ। ਅਫਗਾਨਿਸਤਾਨ ਤੋਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸੀ, ਉਹ ਪੁਰੀ ਸਾਹਿਬ ਸਿਰ ਤੇ ਆਪਣੇ ਆਦਰ ਦੇ ਨਾਲ ਵਾਪਸ ਲੈ ਕੇ ਆਏ। ਜਿੱਥੇ ਜਿੱਥੇ ਵੀ ਭਾਰਤੀ ਜਿਹੜੇ ਨੇ ਉਹ ਅੱਛਾ, ਲੇਟੈਸਟ ਉਹ ਜਿਹੜਾ ਜਹਾਜ਼ ਸੀ ਸਮੁੰਦਰੀ, ਜਿੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਸੀ, ਭਾਰਤੀਆਂ ਨੂੰ ਬੰਦੀ ਬਣਾ ਲਿਆ ਸੀ, ਨੌ ਸੈਨਿਕ ਭੇਜੇ ਆਪਣੇ, ਜਿਹੜੇ ਵੀਰ ਨੌ ਸੈਨਿਕ ਸੀ, ਉਹ ਸਾਰੇ ਬੰਧਕ ਭਾਰਤੀ ਮੁਕਤ ਕਿੰਨੇ ਕਰਾਏ? ਮੋਦੀ ਜੀ ਨੇ। ਔਰ ਉਹ ਲੁਟੇਰਿਆਂ ਨੂੰ ਗ੍ਰਿਫਤਾਰ ਕਿੰਨੇ ਕੀਤਾ? ਮੋਦੀ ਜੀ ਨੇ। ਕਿੱਥੇ ਜਾ ਕੇ ਉਹ ਜਹਾਜ਼ ਜਿਹੜਾ ਸੀ ਉਹਨੂੰ ਬੰਧਕ ਬਣਾਇਆ ਸੀ ਔਰ ਭਾਰਤੀ ਨੌ ਸੈਨਾ ਨੇ ਜਾ ਕੇ ਘੇਰ ਕੇ, ਇਹ ਮਾਨਸਿਕਤਾ ਜਿਹੜੀ ਹੈ ਮੋਦੀ ਦੀ। ਭਾਰਤੀ ਸੈਨਾ ਕਿੱਥੇ ਵੀ ਵਿਸ਼ਵ ਦੇ ਵਿੱਚ ਸ਼ਾਂਤੀ ਲਿਆਣੀ ਹੁੰਦੀ ਹੈ ਤੇ ਉੱਥੇ ਭਾਰਤੀ ਸੈਨਾ ਦੇ ਜਵਾਨ ਅਗਰਿਮ ਪੰਕਤੀ ਜਾਂਦੇ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਦੁਨੀਆ ਜਿਹੜੀ ਹੈ ਉਹਦੇ ਸ਼ਾਂਤੀ ਹੋਏ। ਅਸੀਂ ਉਹਦੇ ਪੁਜਾਰੀ ਹੈਗੇ ਆ ਕਿ ਵਿਸ਼ਵ ਸ਼ਾਂਤ ਹੋਏ। ਸੋ ਉਸ ਲਿਹਾਜ਼ ਦੇ ਨਾਲ ਸਾਡੀ ਵੀਰ ਸੈਨਿਕਾਂ ਨੂੰ ਮੈਂ ਨਮਨ ਕਰਨਾ ਔਰ ਸਕੁਸ਼ਲ ਉਹਨਾਂ ਨੂੰ ਲੈ ਕੇ ਆਵਾਂਗੇ। ਔਰ ਸਭ ਤੋਂ ਵੱਡਾ ਹੈ ਕਿ ਪੰਜਾਬੀ ਨੌਜਵਾਨ ਜਿਹੜੇ ਸ਼ਹੀਦ ਹੋਏ ਨੇ, ਪੰਜਾਬੀਆਂ ਨੇ ਅਗਰਿਮ ਪੰਕਤੀ ਦੇ ਆ ਕੇ ਹਮੇਸ਼ਾ ਦੇਸ਼ ਦੀ ਸੁਰੱਖਿਆ ਕੀਤੀ ਹੈ ਔਰ ਪੰਜਾਬੀ ਹੋਣ ਦੇ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਹੋਣ ਦੇ ਨਾਤੇ ਮੈਂ ਨਮਨ ਕਰਦਾ। ਇੱਕ ਉਹ ਸਰਕਾਰ ਸੀ ਪੰਡਤ ਜਵਾਹਰ ਲਾਲ ਨਹਿਰੂ ਜੀ ਨੇ, ਜਿਨ੍ਹਾਂ ਨੇ ਚਾਈਨਾ ਦੇ ਅੱਗੇ ਨਤਮਸਤਕ ਹੋ ਗਏ, ਉਹ ਹਿੰਦੂ ਚੀਨੀ ਭਾਈ ਭਾਈ ਦੇ ਨਾਰੇ ਲਾਉਂਦੇ ਰਹੇ ਤੇ ਚੀਨ ਲੱਖਾਂ ਵਰਗ ਕਿਲੋਮੀਟਰ ਸਾਡਾ ਇਲਾਕਾ ਲੈ ਗਿਆ ਔਰ ਸਾਡੀ ਸੈਨਾ ਦਾ ਮਨੋਬਲ ਡਗਾਤਾ ਉਸ ਕਾਂਗਰਸ ਦੀ ਕਮਜ਼ੋਰ ਸਰਕਾਰ ਨੇ। ਔਰ ਇੱਕ ਪ੍ਰਧਾਨ ਮੰਤਰੀ ਮੋਦੀ ਜੀ ਨੇ ਜਿਹੜੇ ਕਿ ਚੀਨੀਆਂ ਨੂੰ, ਸਾਡੇ ਪੰਜਾਬੀਆਂ ਨੇ, ਉਹਦੇ ਪੰਜਾਬੀ ਨੌਜਵਾਨ ਵੀ ਸੀਗੇ, ਧੱਕ ਧੱਕ ਕੇ ਪਿੱਛੇ ਸੁੱਟਿਆ, ਉਹਨਾਂ ਨੂੰ ਪੂਰੀ ਤਰ੍ਹਾਂ ਜਹੰਨਮ ਪਹੁੰਚਾਇਆ ਔਰ ਆਪਣੇ ਦੇਸ਼ ਦੀ ਸੁਰੱਖਿਆ ਕੀਤੀ। ਇਹ ਕਿਉਂ ਸੁਰੱਖਿਆ ਕੀਤੀ? ਕਿ ਬੱਬਰ ਸ਼ੇਰ ਪ੍ਰਧਾਨ ਮੰਤਰੀ ਸੀ ਔਰ ਵੀਰ ਸੈਨਾ ਸੀ। ਡਰੋਨ ਨੂੰ ਰੋਕਣ ਲਈ ਜਿਹੜੀ ਰੱਖਿਆ ਪ੍ਰਣਾਲੀ ਹੈ, ਉਹ ਭਾਰਤ ਨੇ ਵਿਕਸਿਤ ਕਰਕੇ ਇੰਸਟਾਲੇਸ਼ਨ ਸ਼ੁਰੂ ਕਰਤੀ ਹੈ। ਇਹ ਤੁਸੀਂ ਸਭ ਨੇ ਹੀ ਰਿਪੋਰਟ ਕੀਤਾ ਆਪਣੇ ਅਖਬਾਰਾਂ ਦੇ ਵਿੱਚ, ਰੀਸੈਂਟਲੀ ਮੈਂ ਪੜ੍ਹਿਆ। ਦੂਜੀ ਗੱਲ, ਅਸੀਂ ਤੇ 50 ਕਿਲੋਮੀਟਰ ਬਾਰਡਰ ਸਿਕਿਉਰਿਟੀ ਫੋਰਸ ਵਧਾਤੀ ਔਰ ਉਹਦਾ ਮਤਲਬ ਸੀਗਾ ਕਿ ਪੰਜਾਬ ਪੁਲਿਸ ਬੜੀ ਵੀਰ ਪੁਲਿਸ ਹੈ, ਮੈਂ ਪੰਜਾਬ ਪੁਲਿਸ ਨੂੰ ਸਲੂਟ ਕਰਨਾ, ਪਰ ਉਹਨਾਂ ਦੀ ਸੁਵਿਧਾ ਦੇ ਲਈ, ਉਹਨਾਂ ਨੂੰ ਅਸਿਸਟ ਕਰਨ ਲਈ ਕੇਂਦਰ ਨੇ ਸਟੈਪ ਲਿਆ ਕਿ 50 ਕਿਲੋਮੀਟਰ ਹੋਰ ਬਾਰਡਰ ਸਿਕਿਉਰਿਟੀ ਫੋਰਸ, ਸੀਮਾ ਸੁਰੱਖਿਆ ਬਲ ਵਧਾ ਦਿਓ। ਮੈਂ ਪ੍ਰਸ਼ਨ ਕਰਨਾ, ਮੈਂ ਇੱਕ ਮਿੰਟ, ਕਾਂਗਰਸ ਨੇ ਕਿਉਂ ਵਿਰੋਧ ਕੀਤਾ? ਮੈਂ ਪ੍ਰਸ਼ਨ ਕਰਨਾ, ਆਮ ਆਦਮੀ ਪਾਰਟੀ ਨੇ ਕਿਉਂ ਵਿਰੋਧ ਕੀਤਾ? ਇਹ ਆਂਤਰਿਕ ਮਾਮਲੇ 'ਚ ਦਖਲ ਹੈ। ਇਮਾਨਦਾਰ ਕੌਣ ਹੈ ਇਹ ਨਸ਼ਿਆਂ ਨੂੰ ਰੋਕਣ ਲਈ ਤੇ ਕੌਣ ਜਿਹੜਾ ਹੈ ਉਹ ਨਸ਼ਿਆਂ ਨੂੰ, ਨਸ਼ਾ ਮਾਫੀਆ ਨੂੰ ਰੇਤ ਮਾਫੀਆ ਨੂੰ, ਉਸ ਤੋਂ ਬਾਅਦ ਭੂਮੀ ਮਾਫੀਆ ਨੂੰ, ਅਪਰਾਧੀਆਂ ਨੂੰ, ਆਤੰਕਵਾਦੀਆਂ ਨੂੰ ਪੰਜਾਬ ਵਿੱਚ ਸੰਰਕਸ਼ਣ ਦੇ ਰਿਹਾ ਹੈ। ਇਹ ਤੁਹਾਡੇ ਸਾਹਮਣੇ ਕਲੀਅਰ ਹੈ। ਪੰਜਾਬ ਦੀ ਕਾਂਗਰਸ ਸਰਕਾਰ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕੋਈ ਪਾਲਿਸੀ ਜਿਹੜੀ ਹੈ ਉਹ ਨਹੀਂ ਬਣਾਈ। ਪਰ ਭਾਰਤ, ਮੈਂ ਤਾਂ ਬਜਟ ਹੀ ਦੱਸਿਆ, ਤੁਸੀਂ ਬਜਟ ਦੇ ਪ੍ਰਸ਼ਨ ਕਰ ਰਹੇ ਹੋ। ਸੁਣੋ, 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 ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ, ਕੀ ਬਟਾਲਾ ਨੂੰ ਲਾਭ ਨਹੀਂ ਹੋਏਗਾ?
ਮੈਂ ਬਟਾਲਾ ਇੰਡਸਟਰੀ ਤੇ ਕੀਤੀ ਹੈ ਜੀ।
ਕਿ ਬਟਾਲਾ ਦਾ ਪ੍ਰੋਡਕਟਸ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਜਾਂ ਰਸਤੇ 'ਚ ਆਉਣ ਵਾਲੀ ਇੰਡਸਟਰੀ ਜਿਹੜੀ ਆ ਨਹੀਂ ਜਾਣਗੇ? ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ। ਹੁਣ ਪ੍ਰਸ਼ਨ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ, ਉਹਦੇ ਲਈ ਕੀ ਕੀਤਾ। ਬਟਾਲਾ ਹੀ ਨਹੀਂ, ਪੰਜਾਬ ਦੀ ਇੰਡਸਟਰੀ ਦੀ ਗੱਲ ਕਰੋ, ਖੰਨਾ ਦੀ ਇੰਡਸਟਰੀ ਦੀ ਗੱਲ ਕਰੋ, ਗੋਬਿੰਦਗੜ੍ਹ ਦੀ ਇੰਡਸਟਰੀ ਦੀ ਗੱਲ ਕਰੋ, ਜਲੰਧਰ ਦੀ ਇੰਡਸਟਰੀ ਦੀ ਗੱਲ ਕਰੋ, ਲੁਧਿਆਣਾ ਦੀ ਇੰਡਸਟਰੀ ਦੀ ਗੱਲ ਕਰੋ, ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੋ। ਜਿਹੜੀ ਮੇਨ ਸਰਕਾਰ ਹੈ ਪੰਜਾਬ ਦੀ, ਉਹਨਾਂ ਨੇ ਕੀ ਕੀਤਾ? ਇਹ ਕਾਂਗਰਸੀਆਂ ਨੇ ਕੀ ਕੀਤਾ? ਮੋਦੀ ਜੀ ਨੇ ਤੇ ਇਸ ਬਜਟ ਵਿੱਚ ਇੰਡਸਟਰੀਅਲ ਕੋਰੀਡੋਰ ਜਿਹੜਾ ਹੈ ਅੰਮ੍ਰਿਤਸਰ ਤੋਂ ਕੋਲਕਾਤਾ ਦਾ ਜਿਹੜਾ ਘੋਸ਼ਿਤ ਕੀਤਾ ਹੈ। ਤੇ ਇਸ ਕਰਕੇ credit will go to Modi ji and discredit will go to the misgovernance of this sitting Aam Aadmi Party ਸਰਕਾਰ and the previous Congress ਸਰਕਾਰ। ਇੰਡਸਟਰੀਅਲ ਕੋਰੀਡੋਰ ਦਾ ਮੈਂ ਤੁਹਾਨੂੰ ਅੰਕੜਾ ਦੇ ਦਿੱਤਾ ਹੈ। ਸੋ ਉਸ ਲੈਵਲ ਦੇ ਉੱਤੇ ਅਸੀਂ ਇਹ ਪ੍ਰਸ਼ਨ ਜੋ ਤੁਸੀਂ ਮੈਨੂੰ ਕਰ ਰਹੇ ਹੋ, ਇਹ ਪ੍ਰਸ਼ਨ ਕਰਨੇ ਚਾਹੀਦੇ ਨੇ ਮਾਨ ਸਾਹਿਬ ਨੂੰ ਜਾਂ ਇਹ ਪ੍ਰਸ਼ਨ ਕਰਨੇ ਚਾਹੀਦੇ ਨੇ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਗੁਆਂਢੀ ਨੇ ਤੁਹਾਡੇ, ਉਹਨਾਂ ਨੂੰ ਕਰੋ ਕਿ ਤੁਹਾਡੀ ਸਰਕਾਰਾਂ ਨੇ ਕੀ ਕੀਤਾ। ਐਤਕੀ ਬਜਟ ਵਿੱਚ 100 ਤੋਂ ਵੱਧ ਪੰਜਾਬ ਦੇ ਸਟੇਸ਼ਨ ਦੀ ਬਜਟ ਦਿੱਤਾ ਗਿਆ ਹੈ। ਔਰ ਬਟਾਲੇ ਲਈ ਵੀ ਤੁਹਾਡੀ ਇਨਫੋਰਮੇਸ਼ਨ ਹੈ, ਆਜ਼ਾਦ ਹੋਇਆ ਸਾਨੂੰ 77 ਸਾਲ ਹੋ ਗਏ, 78 ਸਾਲ ਹੋ ਗਏ, ਪਹਿਲੀ ਵਾਰੀ ਬਟਾਲਾ ਦੇ ਸਟੇਸ਼ਨ ਦੇ ਨਵੀਨੀਕਰਨ ਦਾ ਪ੍ਰੋਜੈਕਟ ਵੀ ਜਾ ਚੁੱਕਾ ਹੈ ਔਰ ਉਹ ਜਿਹੜੀ ਕ੍ਰਾਸਿੰਗ ਤੁਸੀਂ ਕਹਿ ਰਹੇ ਹੋ, ਉਹ ਵੀ ਜਾ ਚੁੱਕਾ ਹੈ ਪ੍ਰਪੋਜ਼ਲ ਉਹਦੇ ਲਈ। ਸੋ ਇਹ ਖੁਸ਼ਖਬਰੀ, ਕ੍ਰੈਡਿਟ ਗੋਜ਼ ਟੂ ਮੋਦੀ ਜੀ ਨੇ।